ਸ਼ੇਰ ਸਿੰਘ ਨਿਰੰਕਾਰ ਜੀ ਆਇਆ ਮਾਤ ਲੋਕ ਦੇ ਵਿੱਚ, ਪਿੰਡ ਘਵਿੰਡ ਦੇ ਵਿੱਚ ਕੌਣ ਆਇਆ? ਸ਼ੇਰ ਸਿੰਘ ਨਿਰੰਕਾਰ ਜੀ ਆਇਆ। ਪਹਿਲਾਂ ਨਿਰਗੁਣ ਤੋਂ ਸਰਗੁਣ ਹੋ ਕੇ ਆਇਆ ਔਰ ਫਿਰ ਸਰਗੁਣ ਤੋਂ ਨਿਰਗੁਣ ਹੋ ਕੇ ਫੇਰ ਆ ਗਿਆ। 26 ਵਾਲੇ ਦਿਨ ਪਰਤ ਕੇ ਫੇਰ ਆ ਗਿਆ ਵਾਪਸ ਦੁਬਾਰਾ। ਔਰ ਆਇਆ ਕੌਣ? ਇੱਕ ਹੀ ਸ਼ੇਰ ਸਿੰਘ ਨਿਰੰਕਾਰ। ਨਿਰੰਕਾਰ ਨੇ ਆਪਣਾ ਨਾਮ ਮਾਤ ਲੋਕ ਤੇ ਸ਼ੇਰ ਸਿੰਘ ਰਖਾ ਲਿਆ, ਦੇਹ ਧਾਰਨ ਕਰਕੇ, ਪੰਜ ਤੱਤ ਦੇਹ ਧਾਰਨ ਕਰਕੇ। ਨਿਰੰਕਾਰ ਨੇ ਆਪਣੀ ਘਾੜਨਾ ਆਪ ਘੜੀ ਦੇਹ ਕਰਕੇ ਔਰ ਆਪ ਹੀ ਆਪਣਾ ਨਾਮ ਬਾਪ ਦੇ ਮੁਖੋਂ ਕਢਾ ਕੇ ਰਖਾਇਆ ਸ਼ੇਰ ਸਿੰਘ। ਔਰ ਸ਼ੇਰ ਸਿੰਘ ਨਿਰੰਕਾਰ ਹੈ। ਹਰ ਸੰਗਤ ਜੀਓ, ਸ਼ੇਰ ਸਿੰਘ ਹੀ ਮਹਾਰਾਜ ਹੈ, ਸ਼ੇਰ ਸਿੰਘ ਹੀ ਵਿਸ਼ਨੂੰ ਭਗਵਾਨ ਹੈ ਔਰ ਸ਼ੇਰ ਸਿੰਘ ਮਹਾਰਾਜ ਦੀ ਹੀ ਜੈ ਹੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ, ਨਿਰੰਕਾਰ ਸ਼ੇਰ ਸਿੰਘ ਮਹਾਰਾਜ ਦੀ ਹੀ ਜੈ ਹੈ। ਔਰ ਸੋਹੰਗ ਨਾਮ ਸ਼ੇਰ ਸਿੰਘ ਮਹਾਰਾਜ ਦਾ, ਨਿਰੰਕਾਰ ਦਾ ਸੋਹੰਗ ਨਾਮ ਹੈ ਹਰ ਸੰਗਤ। ਤੋ ਹਰ ਸੰਗਤ ਜੀਓ, ਨਿਰੰਕਾਰ ਕਹੀਏ, ਨਿਰਾਕਾਰ ਕਹੀਏ, ਪ੍ਰਭੂ ਕਹੀਏ, ਪਰਮਾਤਮਾ ਕਹੀਏ, ਪਰਮੇਸ਼ਵਰ ਕਹੀਏ, ਜਗਦੀਸ਼ਰ ਕਹੀਏ, ਈਸ਼ਰ ਕਹੀਏ, ਅੱਲਾ ਕਹੀਏ, ਖੁਦਾ ਕਹੀਏ, ਅਲੀਜਾ ਕਹੀਏ, ਪਰਮੇਸ਼ਰ ਯਹੋਵਾ ਕਹੀਏ, ਇੱਕ ਹੀ ਆ ਨਿਰੰਕਾਰ ਹੀ ਆਪਣੇ ਨਾਮ ਦੱਸ ਰਿਹਾ। ਔਰ ਨਿਰੰਕਾਰ ਕਿਸੇ ਅੱਗੇ ਸੀਸ ਨਹੀਂ ਝੁਕਾਉਂਦਾ ਜਨ ਭਗਤ, ਨਿਰੰਕਾਰ ਕਿਸੇ ਅੱਗੇ ਸਿਰ ਨਹੀਂ ਝੁਕਾਉਂਦਾ। ਨਿਰੰਕਾਰ ਨੂੰ ਸਾਰੇ ਹੀ ਸਿਰ ਝੁਕਾਉਂਦੇ ਆ। ਇੰਦਰ ਵੀ ਨਿਰੰਕਾਰ ਨੂੰ ਸਿਰ ਝੁਕਾਉਂਦਾ, ਸ਼ਿਵ ਜੀ ਵੀ ਝੁਕਾਉਂਦਾ, ਬ੍ਰਹਮਾ ਵੀ ਝੁਕਾਉਂਦਾ, ਵਿਸ਼ਨੂੰ ਵੀ ਝੁਕਾਉਂਦਾ। ਕੁੱਲ ਰਚਨਾ, ਜਿਤਨੀ ਰਚਨਾ ਹੈ ਦੋ ਜਹਾਨ ਦੇ ਵਿੱਚ, ਸਾਰੀ ਹੀ ਨਿਰੰਕਾਰ ਦੇ ਹੁਕਮ ਦੇ ਵਿੱਚ ਚੱਲ ਰਹੀ ਆ। ਔਰ ਨਿਰੰਕਾਰ ਹੀ ਇਸ ਨੂੰ ਬਣਾਉਣ ਵਾਲਾ, ਨਿਰੰਕਾਰ ਹੀ ਇਸ ਨੂੰ ਚਲਾਉਣ ਵਾਲਾ ਔਰ ਨਿਰੰਕਾਰ ਹੀ ਇਸ ਰਚਨਾ ਦਾ ਆਦਿ ਤੇ ਅੰਤ ਕਰਨ ਵਾਲਾ। ਔਰ ਨਿਰੰਕਾਰ ਹੀ ਮਾਤ ਲੋਕ ਤੇ ਆਏ ਔਰ ਨਾਮ ਆਪਣਾ ਕੀ ਰਖਾ ਲਿਆ? ਸ਼ੇਰ ਸਿੰਘ ਆਪਣਾ ਨਾਮ ਰਖਾ ਲਿਆ। ਸੋ ਹਰ ਸੰਗਤ ਜੀਓ, ਨਿਰੰਕਾਰ ਨੂੰ ਆਉਣਾ ਪਿਆ, ਕਿਉਂਕਿ ਨਿਰੰਕਾਰ ਦੇ ਆਉਣ ਵਾਸਤੇ ਸਾਰਿਆਂ ਹੀ ਆਸ਼ਾ ਰੱਖੀ। 23 ਅਵਤਾਰ ਸਾਹਿਬਾਨਾਂ ਨੇ, ਤਿੰਨ ਪੈਗੰਬਰ ਸਾਹਿਬਾਨਾਂ ਨੇ, 10 ਗੁਰੂ ਸਾਹਿਬਾਨਾਂ ਨੇ, ਭਗਤਾਂ ਨੇ, ਸੰਤਾਂ ਨੇ, ਸੂਫੀਆਂ ਨੇ ਆਸ਼ਾ ਰੱਖੀ ਸੀ। ਧਰਨੀ ਦੇ ਉੱਪਰ ਬੈਠੇ ਹੋਏ ਧਰਨੀ ਆ ਔਰ ਇਸ ਧਰਨੀ ਦੀ 994 ਜੋਗ ਚੌਂਕੜੀ ਦੀ ਪੁਰਾਣੀ ਆਸ਼ਾ ਸੀ ਕਿ ਐ ਨਿਰੰਕਾਰ ਮੈਨੂੰ ਬਣਾਉਣ ਵਾਲੇ, ਕਦੋਂ ਤੂੰ ਮਾਤ ਲੋਕ ਤੇ ਆ ਕੇ ਔਰ ਇਸ ਫਰਸ਼ ਦੇ ਉੱਪਰ ਆ ਕੇ, ਧਰਤੀ ਦੇ ਉੱਪਰ ਆ ਕੇ ਅਰਸ਼ ਦਾ ਸਿੰਘਾਸਨ ਛਾ ਲਿਆ। ਔਰ